ਇੱਕ ਆਹ ਦੇਖ ਲਓ, ਇਹ ਬੱਸ ਦੇ ਵਿੱਚ ਆਈ ਆ ਤੇ ਥੋੜੀ ਜਿਹੀ ਆਪਣੇ ਕੋਲ ਜ਼ਿਆਦਾ ਨੁਕਸਾਨ ਹੋ ਗਿਆ ਇਹਦਾ। ਇੱਕ ਜਿਹੜਾ ਆਹ ਹੈਗਾ, ਇਹਦੇ ਦੋ ਕੜੇ ਲੱਗੇ ਹੁੰਦੇ ਨੇ, ਚੱਲ ਆਹ ਵੈਲਡ ਹੀ ਕਰਨਾ। ਨਾਰਮਲ ਗੱਲ ਆ ਵੀ ਇਹ ਤਾਂ ਚਲੋ ਇਹਤੇ ਵੈਲਡ ਹੋ ਜਾਊਗਾ। ਇਹ ਵੀ ਟੁੱਟਿਆ ਪਿਆ ਸੀਗਾ ਤੇ ਇੱਕ ਆਹ ਚੀਜ਼ ਟੁੱਟ ਗਈ, ਇਹਦੀਆਂ ਚੂੜੀਆਂ ਨੇ ਜਿਹੜੀਆਂ ਵਿੱਚ ਇਹਦੇ, ਇਹ ਪਾਈਪ ਵਿੱਚ ਟੁੱਟਿਆ ਪਿਆ।
ਵਿੱਚ ਹੀ ਰਹਿ ਗਈ।
ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਥੋਂ ਕਿਸੇ ਹਿਸਾਬ ਨਾਲ ਸੈੱਟ ਨਹੀਂ ਆਇਆ। ਤਾਂ ਆਹ ਦੇਖੋ, ਜਿਹੜੀਆਂ ਆਹ ਚੀਜ਼ ਇੱਥੇ ਲੱਗੀ ਹੁੰਦੀ ਆ, ਇਹਦੀ ਆਹ ਚੂੜੀ ਟੁੱਟੀ ਪਈ ਆ, ਦੇਖੋ ਵਿੱਚ ਹੀ ਟੁੱਟ ਗਿਆ ਪਾਈਪ ਜੀ ਇਹ। ਤੇ ਇੱਕ ਜਿਹੜਾ ਕੈਨ ਆ, ਕੇਨ ਤੇ ਸਾਰੇ ਸਕ੍ਰੈਚ ਪਏ ਪਏ ਨੇ ਆਲੇ ਦੁਆਲੇ, ਤੇ ਕੇਨ ਇਹਦੇ ਵਿੱਚ ਵੀ ਐਡਜਸਟ ਨਹੀਂ ਹੁੰਦਾ ਕਿਉਂਕਿ ਪੱਤੀਆਂ ਸਿੱਧੀਆਂ ਕਰਨੀਆਂ ਪੈਣਗੀਆਂ। ਤੇ ਆਹ ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਆਹ ਟਾਇਰ ਵੀ ਟੁੱਟੇ ਪਏ ਨੇ। ਆਹ ਸਾਰਾ ਸਿਸਟਮ ਵਿੰਗਾ ਟੇਢਾ ਹੋਇਆ ਪਿਆ ਹੈਗਾ। ਇਹ ਪੈ ਗਏ, ਆਹ ਦੇਖ ਲਓ, ਇੱਧਰ ਵੀ ਪਏ ਪਏ ਨੇ, ਇਹਤੇ ਵੀ ਪਏ ਪਏ ਨੇ, ਆਹ ਉਰੇ ਵੀ ਪਏ ਪਏ ਨੇ, ਸਾਰੇ ਕਿਤੇ ਸਕ੍ਰੈਚ ਹੀ ਸਕ੍ਰੈਚ ਤੁਹਾਨੂੰ ਮਿਲਣਗੇ। ਇਹ ਬੁਰੇ ਤਰੀਕੇ ਨਾਲ ਡਿੱਗੀ ਹੋਈ ਆ ਬੱਸ ਦੇ ਵਿੱਚ। ਆਹ ਦੇਖੋ, ਆਹ ਦੇਖੋ, ਆਹ ਸਾਰੇ ਸਕ੍ਰੈਚ ਹੀ ਪਏ ਹੋਏ ਨੇ। ਆਹ ਦੇਖ ਸਕਦੇ ਹੋ, ਇਹ ਵੀ ਸਕ੍ਰੈਚ ਪਏ ਹੋਏ ਨੇ।
ਆ ਚੱਬਾ ਦੇ।
ਹਾਂ, ਆਹ ਚਿੱਬਾ ਵੀ ਹੋਇਆ ਪਿਆ। ਰਾਤ ਦਾ ਟਾਈਮ ਆ, 8 ਵੱਜ ਗਏ। ਪਹਿਲਾਂ ਹਨੇਰੀ ਆਈ ਹੈ ਤਾਂ ਉਦੋਂ ਬਾਅਦ ਸੁੱਕੇ ਗੜੇ ਚੱਲ ਪਏ, ਤਾਂ ਹੁਣ ਗੜੇ ਗੱਜਦਾ ਦੇਖੋ ਕਿਵੇਂ ਮਾਹੌਲ ਖਰਾਬ ਆ। ਤਾਂ ਹੁਣ ਪਹਿਲਾਂ ਗੜੇ ਸੁੱਕੇ ਡਿੱਗੇ ਨੇ, ਥੋੜੀ ਡਿੱਗੇ ਨੇ, ਤਾਂ ਉਦੋਂ ਬਾਅਦ ਕਣੀਆਂ ਚੱਲੀਆਂ ਨੇ। ਹੁਣ ਕਣੀ ਕੋਈ ਕੋਈ ਡਿੱਗ ਰਹੀ ਆ। 8 ਵਜੇ ਪੈਣਾ, ਲਸਕੀ ਜਾਂਦਾ ਰੱਬ ਪੂਰਾ। ਪਰ ਡਿੱਗੇ ਸੁੱਕੇ ਤੀ, ਕਿਉਂਕਿ ਉਦੋਂ ਆਪਾਂ ਵਿਚਾਲੇ ਖੜੇ ਸੀ ਜਮਾ ਮਾਰਕੀਟ ਦੇ, ਤਾਂ ਇੱਕੋ ਲਖਤ ਗੜੇ ਡਿੱਗੇ, ਸਿਰ 'ਚ ਵੱਜੇ ਚਾਰ ਪੰਜ। ਲੈ ਵੀ ਰਾਤ ਹਨੇਰੀ ਤੂਫਾਨ ਕਾਫੀ ਆ ਗਿਆ ਸੀ, ਸੋ ਦਰਖਤ ਦਰੁਖਤ ਤਾਂ ਨਹੀਂ ਟੁੱਟੇ, ਵੈਸੇ ਹਵਾ ਬਹੁਤ ਚੱਲੀ ਆ, ਬਹੁਤ ਜ਼ਿਆਦਾ ਹਨੇਰੀ ਤੂਫਾਨ ਵਧੀਆ ਸੀਗਾ, ਪਰ ਐਂ ਵੀ ਇੰਨਾ ਵੀ ਨੁਕਸਾਨ ਨਹੀਂ ਹੋਇਆ ਵੀ ਜਿਹਦੇ ਨਾਲ ਹਨਾ ਦਰਖਤ ਹੀ ਟੁੱਟ ਜਾਣ। ਉਹ ਖੰਭੇ ਖੁੰਭੇ ਇੱਕ ਦੋ ਥਾਵੇਂ ਟੁੱਟ ਗਏ ਹੋਣਗੇ ਜਿੱਧਰ ਚਖੇੜਾ ਜ਼ਿਆਦਾ ਹੋਊ, ਕਿਉਂਕਿ ਲਾਈਟ ਨਹੀਂ ਆਈ ਸਵੇਰ ਦੀ ਖੇਤਾਂ ਵਾਲੀ। ਤਾਂ ਜਿਹੜੀ ਆਪਾਂ ਪਰਸੋਂ ਸਪਰੇਅ ਕਰੀ ਸੀ, ਤਾਂ ਤੁਸੀਂ ਉਹਦੇ ਵਿੱਚ ਮੱਕੀ ਵੀ ਦੇਖੀ ਹੋਊ ਆਪਣੀ। ਤਾਂ ਅੱਜ ਤੀਜਾ ਦਿਨ ਆ, ਤੁਹਾਨੂੰ ਦਿਖਾਉਣਾ ਮੈਂ ਮੱਕੀ ਦੀ, ਅੱਜ ਦੂਰੋਂ ਹੀ ਦਿਖਾਉਣਾ, ਤਾਂ ਤੁਹਾਨੂੰ ਦੂਰੋਂ ਵੀ ਦੇਖਣ ਨੂੰ ਘੈਂਟ ਲੱਗੂਗੀ। ਸਪਰੇਅ ਦਾ ਇੰਨਾ ਕੁ ਫਰਕ ਪੈਂਦਾ ਵਧੀਆ ਸਪਰੇਅ ਦਾ। ਦੇਖੋ, ਅੱਜ ਦੇਖਣ ਨੂੰ ਪੂਰੀ ਵਧੀਆ ਲੱਗਦੀ ਹੈ, ਵਧੀਆ ਸੋਹਣੀ ਹੋ ਗਈ। ਵਿੱਚ ਵਿੱਚ ਡਾਲ ਜਿਹਦਾ ਦੇਖੋ ਤੁਸੀਂ, ਅੱਧੇ ਅੱਧੇ ਫੁੱਟ ਦੇ ਹੋ ਗਏ। ਨਹੀਂ 7-7 ਤੇ 8-8 ਇੰਚ ਦੀ ਤਾਂ ਸਾਰੀ ਮੱਕੀ ਹੋਈ ਪਈ ਆ। ਉਹਦੇ ਬਸ ਐਂ ਲੱਗਦਾ ਸੀ ਵੀ ਇਹ ਹੁੰਦੀ ਨਹੀਂ, ਤਾਂ ਅੱਜ ਪੂਰਾ ਜੀ ਲੱਗਦਾ। ਹਜੇ ਵੀ ਆਪਾਂ ਜਮਾਂ ਸਿਖਰ ਦੁਪਹਿਰੇ ਆਏ ਹਾਂ, ਜੇ ਤੁਹਾਨੂੰ ਸਵੇਰੇ ਜਾਂ ਸ਼ਾਮ ਨੂੰ ਆ ਕੇ ਦਿਖਾਉਂਦਾ, ਸਾਈਡ ਤੋਂ ਦਿਖਾਉਂਦਾ, ਉਧਰਲੀ ਸਾਈਡ ਤੋਂ, ਤਾਂ ਇਹਦੀ ਰੂਹ ਕੁਛ ਵੱਖਰੀ ਲੱਗਣੀ ਆ। ਤਾਂ ਆਪਾਂ 2 ਦਿਨ ਹਜੇ ਹੋਰ ਵੇਟ ਕਰਦੇ ਹਾਂ, ਦੇਖਦੇ ਹਾਂ ਵੀ ਕਿੱਦਾਂ ਦਾ ਰਿਜ਼ਲਟ। ਤਾਂ ਵੈਸੇ ਪਤਾ ਹੀ ਲੱਗ ਗਿਆ, ਬਹੁਤ ਸੋਹਣਾ ਹੈਗਾ। ਪਰਲੀ ਮੱਕੀ ਵੀ ਤੁਹਾਨੂੰ ਦੀਂਦੀ ਹੋਊ। ਕੱਲ ਮੀਂਹ ਪੈਣ ਨਾਲ ਦੇਖੋ ਵੀ ਮੌਸਮ ਸਾਫ਼ ਹੋ ਗਿਆ, ਜਿਹੜਾ ਮਾੜਾ ਮੋਟਾ ਗਰਦਾ ਕੱਪਾ ਹੈਗਾ ਸੀ, ਧੂਆ ਵੱਲਾ ਹੈਗਾ ਸੀ, ਕਿਉਂਕਿ ਅੱਗੋਂ ਲੱਗਦੀ ਆ ਹੁਣ ਖੇਤਾਂ ਦੇ ਵਿੱਚ, ਤਾਂ ਉਹਦੇ ਨਾਲ ਊਂ ਜਾਣੀ ਕਿ ਮੌਸਮ ਥੋੜਾ ਜਿਹਾ ਧੁੰਦਲਾ ਹੋਇਆ ਪਿਆ ਸੀ। ਪਰ ਤੁਸੀਂ ਹੁਣ ਦੇਖੋ ਪੂਰਾ ਸੋਹਣਾ ਸਾਫ਼ ਸੁਥਰਾ ਅਸਮਾਨ ਹੋਇਆ ਪਿਆ, ਮੌਸਮ ਪੂਰਾ ਸਾਫ਼ ਹੋਇਆ ਪਿਆ ਦੇਖੋ। ਦੋਸਤੋ, ਤਾਂ ਅੱਜ ਆਪਾਂ ਰੇਹੜੀ ਲੈ ਕੇ ਚੱਲੇ ਮੋਟਰਸਾਈਕਲ ਵਾਲੀ, ਕਿਉਂਕਿ ਆਪਾਂ ਮੰਗਾਈ ਆ ਮਸ਼ੀਨ ਗਾਈਆਂ ਦੀ ਧਾਰ ਕੱਢਣ ਵਾਸਤੇ। ਉਹ ਧਨੌਲੇ ਆਊਗੀ, ਧਨੌਲੇ ਤੋਂ ਰੇਹੜੀ 'ਚ ਲੱਦ ਕੇ ਲਿਆਵਾਂਗੇ। ਆਪਣੇ ਕੋਲ ਕੋਈ ਹੋਰ ਮੌਕੇ ਤੇ ਸਾਧਨ ਨਹੀਂ ਸੀ। ਬੱਸ 2:30 ਵਜੇ ਆਊ, ਮੈਨੂੰ ਲੱਗਦਾ 2 ਵਜੇ ਵਾਲੇ ਹੋਣੇ, ਤਾਂ ਘੰਟਾ 40 ਕੁ ਮਿੰਟ ਰਹਿ ਗਏ। ਦੇਖਦੇ ਆ ਵੀ ਓਨੇ ਟਾਈਮ ਦੇ ਵਿੱਚ ਆਪਣਾ ਮੋਟਰਸਾਈਕਲ ਉੱਥੇ ਜਾਊ ਕਿ ਨਾ। ਇਹ ਰੇਹੜੀ ਵਾਲਾ ਮੋਟਰਸਾਈਕਲ ਬਾਹਲਾ ਭਜਾ ਨਹੀਂ ਸਕਦੇ, ਕਿਉਂਕਿ ਚੈਨ ਉਤਰ ਜਾਂਦੀ ਹੈ। ਮੈਂ ਤੇ ਬਾਰਾ ਦੋਨੇ ਜਾਂਦੇ ਆ। ਤਾਂ ਬਾਕੀ ਦੇਖਦੇ ਹਾਂ, ਨਾਲ ਚੱਲਾਂਗੇ। ਹਾਂ ਬਈ, ਤਾਂ ਚੱਲਿਆ ਹੁਣ, ਦੇਖਾ ਦੇਖਾ ਖਾਂਦੇ ਰੇਸ ਸਿਰੇ ਲਾ ਰੱਖੀ ਆ। ਗੱਡੀ ਆਪਣੀ ਭੱਜਦੀ ਥੋੜੀ ਜਿਹੀ ਘੱਟ ਹੀ ਆ, ਕਿਉਂਕਿ ਇਹ ਖੇਤ ਕੱਖ ਲਿਆਉਣ ਵਾਲੀ ਗੱਡੀ ਆ, ਇਹ ਦੂਰ ਨੇੜੇ ਜਾਣ ਵਾਲੀ ਨਹੀਂ ਹੈਗੀ। ਪਹਿਲਾਂ ਸਲਾਹ ਸੀ ਵੀ ਆਪਾਂ ਉੱਥੋਂ ਹੋਰ ਕੋਈ ਰੇਹੜੀ ਲੈ ਲਾਂਗੇ ਹਨਾ, ਤਾਂ ਕਿਰਾਇਆ ਜ਼ਿਆਦਾ ਮੰਗਦੇ ਸੀ। ਤਾਂ ਬਾਰਾ ਕਹਿੰਦਾ ਵੀ ਆਪਣੇ ਵਾਲੀ ਨੂੰ ਖਾਲੀ ਕਰ, ਅੱਧੇ ਘੰਟੇ ਤੱਕ ਨਾ ਬੱਗੀ ਜਾਵਾਂਗੇ, ਜੇ ਤੁਸੀਂ 20 ਮਿੰਟਾਂ 'ਚ ਜਾਊਗੇ, 10 ਮਿੰਟ ਵੱਧ ਲਾ ਦੂ। ਤਾਂ ਬਾਕੀ ਦੇਖਦੇ ਹਾਂ ਵੀ ਆਪਾਂ ਟਾਈਮ ਤੇ ਜਾ ਸਕਦੇ ਹਾਂ ਕਿ ਨਹੀਂ ਜਾ ਸਕਦੇ, ਪਹੁੰਚਦੇ ਹਾਂ ਕਿ ਨਹੀਂ। ਪਰ ਫੁੱਲ ਰੇਸ ਤੇ ਵੀ ਘੱਟ ਹੀ ਭੱਜਦਾ, ਇਹ ਨਹੀਂ ਪਤਾ ਗਰਮੀ ਹੋ ਜਾ, ਰਾਹ 'ਚ ਖੜੀ ਜਾਵੇ। ਹਾਂ ਵੀ ਦੋਸਤੋ, ਤਾਂ ਹੁਣ ਖੜੇ ਆਪਾਂ ਬੜਬਰ। ਪਹਿਲਾਂ ਧਨੌਲੇ ਉਹ ਮਸ਼ੀਨ ਲਾਉਣ ਦਾ ਕੀਤਾ ਹੋਇਆ ਸੀ ਵੀ ਉੱਥੇ ਧਨੌਲੇ ਲਾ ਦਾਂਗੇ। ਤਾਂ ਆਪਾਂ ਬੱਸ ਵਾਲੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਮੈਂ ਬੜਬਰ ਲਾ ਜਾਊਂਗਾ। ਰਸਤੇ ਦੇ ਵਿੱਚ ਮਸ਼ੀਨ ਉਹ ਕਹਿੰਦਾ ਪਤਾ ਨਹੀਂ ਕਿਵੇਂ ਟੁੱਟ ਗਈ, ਟਾਇਰ ਟੂਰ ਟੁੱਟ ਗਿਆ ਉਹਦਾ, ਪਤਾ ਨਹੀਂ ਕੀ ਪ੍ਰੋਸੀਜਰ ਆ, ਪਤਾ ਨਹੀਂ ਤਾਂ ਵੀ ਕੰਪਨੀ ਵਾਲਿਆਂ ਨੇ ਹਨਾ ਉਹਨੂੰ ਪੈਕ ਕਰਕੇ ਨਹੀਂ ਭੇਜਿਆ, ਕੀ ਸਿਸਟਮ ਆ ਉਹ ਰੱਬ ਜਾਣਦਾ। ਤਾਂ ਉਹ ਅਸੀਂ ਬੜਬਰ ਖੜੇ ਉਡੀਕਦੇ ਹਾਂ, 2:30 ਵਜੇ ਧਨੌਲੇ ਆਉਣ ਦਾ ਉਹਦਾ ਟਾਈਮ ਹੈਗਾ। ਬਾਕੀ ਉਰੇ ਦੇਖੋ 2:45 ਵਜੇ ਉਹ ਉਰੇ ਆ ਸਕਦੀ ਹੈ ਬੱਸ। ਤਾਂ ਖੱਟੜਾ ਬੱਸ ਆ। ਬਾਕੀ ਦੇਖਦੇ ਆ ਵੀ ਮਸ਼ੀਨ ਕਿੱਦਾਂ ਦੀ ਆ। ਮੈਨੂੰ ਉਹਨੇ ਪਹਿਲਾਂ ਦੱਸਤਾ, ਕਹਿੰਦਾ ਵੀ ਟਾਇਰ ਟੁੱਟ ਗਿਆ ਇਹਦਾ, ਹਜੇ ਆਈ ਹੈ ਨਹੀਂ, ਨੁਕਸਾਨ ਪਹਿਲਾਂ ਹੋ ਗਿਆ ਮਸ਼ੀਨ ਦਾ। ਤਾਂ ਬਾਕੀ ਦੇਖਦੇ ਆ ਫਿਰ ਉਸ ਤੋਂ ਬਾਅਦ ਆਪਾਂ ਕੰਪਨੀ ਵਾਲੇ ਨਾਲ ਗੱਲ ਕਰਕੇ ਦੇਖਾਂਗੇ, ਕਿਉਂਕਿ 23,000 ਦੀ ਦਿੱਤੀ ਆ ਉਹਨਾਂ ਨੇ ਆਪਾਂ ਨੂੰ। ਬਾਕੀ ਜਿਹੜਾ ਕਿਰਾਇਆ ਉਹ ਅਲੱਗ ਪਿਆ ਵੀ ਕੀ ਬਣਦਾ ਹਿਸਾਬ ਕਿਤਾਬ। ਤਾਂ ਜਦੋਂ ਆ ਗਈ ਮਸ਼ੀਨ ਤੁਹਾਨੂੰ ਦਿਖਾਉਣੇ ਆ। ਹਜੇ ਘੰਟਾ ਡੇਢ ਘੰਟਾ ਸਾਨੂੰ ਵੇਟ ਕਰਨੀ। 2:20 ਹੋ ਗਏ ਬਈ, 2:20 ਤੇ ਆਪਾਂ ਬੜਬਰ ਖੜੇ ਆ ਇਸ ਟਾਈਮ, ਕਿਉਂਕਿ ਆ ਤਾਂ ਆਪਾਂ ਪਹਿਲਾਂ ਹੀ ਗਏ ਸੀਗੇ, ਉਹ ਤੋਂ ਬਾਅਦ ਠੰਡਾ ਉਹ ਪੀਣ ਲੱਗ ਗਏ ਥੋੜਾ ਜਿਹਾ। ਤਾਂ ਬੱਸ ਵਾਲੇ ਦਾ ਫੋਨ ਆਇਆ ਸੀ ਆਪਾਂ ਨੂੰ, ਕਹਿੰਦਾ ਬਾਈ ਮੈਂ 2:50 ਤੇ ਕਹਿੰਦਾ ਬੜਬਰ ਆ ਜਾਊਂਗਾ। ਹਾਂ, 2:55 ਤੇ 50 ਤੇ ਵਾਰਾ ਜੱਟ ਰੇਹੜੀ ਕੋਲੇ ਦੇਖਦੇ ਆ। ਉਹਨੇ ਫੇਰ ਆਪਾਂ ਨੂੰ ਉਹੀ ਗੱਲ ਕਹੀ ਹੈ, ਕਹਿੰਦਾ ਬਾਈ ਮੇਰਾ ਨੁਕਸਾਨ ਕਰਾਤਾ, ਕਹਿੰਦਾ ਵੀ 500 ਰੁਪਇਆ ਦੇ ਕੇ ਖਹਿੜਾ ਛੁੱਟਿਆ, ਕਹਿੰਦਾ ਨਾਲੇ ਪਤਾ ਨਹੀਂ ਪੈਰ ਪੂਰ ਵੱਢਤਾ, ਨਾਲੇ ਕਹਿੰਦਾ ਟਾਇਰ ਟੁੱਟ ਗਿਆ। ਉਹ ਤਾਂ ਹੁਣ ਆ ਕੇ ਪਤਾ ਲੱਗੂ ਵੀ ਕੀ ਹਿਸਾਬ ਕਿਤਾਬ ਹੈ, ਕੀ ਸਿਸਟਮ ਹੈ। ਆਪਣਾ 300 ਟਿਕਟ ਦਾ ਕੀਤਾ ਹੋਇਆ ਸੀ, ਉਹ ਦੇਣਾ ਹੈ। ਆ ਗਈ ਬਈ ਆਲੂ ਵਾਲੀ ਆ ਬੱਸ ਸੰਗੀ ਆ ਸਾਡੀ ਇੱਕ, ਜਿਹੜਾ ਕਹਿੰਦੇ ਹੁੰਦੇ ਨੇ R51 motorcycle ਆ ਇੱਥੇ ਆ। ਆਹ ਕੱਚੀਆਂ ਇੱਟਾਂ ਵੀ ਬਾਹਰ ਲਾਉਣ ਲੱਗ ਗਏ ਹਨਾ ਹੁਣ ਘਰਾਂ 'ਚ। ਕੱਚੀਆਂ ਇੱਟਾਂ ਨਾਲ ਠੰਡਾ ਰਹਿੰਦਾ ਕਮਰਾ ਬਈ।
ਕਮਰਾ ਠੰਡਾ ਰਹਿੰਦਾ।
2:50 ਦਾ ਟਾਈਮ ਦਿੱਤਾ ਸੀ ਬਈ, 2:53 ਹੋ ਗਏ, ਹਜੇ ਬੱਸ ਆਈ ਨਹੀਂ। ਹੋ ਸਕਦਾ ਉਹਨੇ ਸਾਨੂੰ 5-7 ਮਿੰਟ ਪਹਿਲਾਂ ਕਹਿ ਤਾ ਹੋਵੇ ਵੀ ਤੁਸੀਂ ਪਹਿਲਾਂ ਆ ਜਾਓ। ਹਾਂ, ਉਹਨੇ ਆਪਾਂ ਨੂੰ 2:50 ਦਾ ਟਾਈਮ ਦਿੱਤਾ ਸੀ, 2:54 ਹੋ ਗਏ। ਦੇਖੋ 5-7 ਮਿੰਟ ਹੋਰ ਉਡੀਕਦੇ ਆ। ਪਰ ਥੋੜ੍ਹਾ ਜਿਹਾ ਮਨ ਉਦਾਸ ਜ਼ਰੂਰ ਹੋ ਗਿਆ ਜਦੋਂ ਉਹਨੇ ਆਖਿਆ ਵੀ, ਕਹਿੰਦਾ ਵੀ ਮਸ਼ੀਨ ਦਾ ਟਾਇਰ ਟੁੱਟ ਗਿਆ। ਤਾਂ ਹੋ ਸਕਦਾ ਵਿੱਚ ਵੀ ਕੋਈ ਨੁਕਸ ਪੈ ਗਿਆ ਹੋਵੇ, ਉਹ ਆ ਕੇ ਦੇਖ ਕੇ ਪਤਾ ਲੱਗੂ ਆਪਾਂ ਨੂੰ। ਆ ਗਈ ਬਈ ਮਸ਼ੀਨ ਆਪਣੀ ਧਾਰ ਚੋਣ ਵਾਲੀ, ਤੇ ਇੱਕ ਇਹਦੇ ਨਾਲ ਆਹ ਕੇਨ ਹੈਗਾ। ਆਹ ਦੇਖ ਸਕਦੇ ਹੋ, ਇੱਕ ਡਰਮ ਦਿੱਤਾ। ਆਹ ਦੇ ਇੱਥੋਂ ਵੀ ਚਿੱਬ ਪੈ ਗਿਆ ਇਹਦੇ ਵਿੱਚ ਕੇਨ 'ਚ। ਤਾਂ ਟਾਇਰ ਦੇਖੋ, ਆਹ ਵੀ ਟਾਇਰ ਨਿਕਲ ਗਿਆ। ਆਹ ਟਾਇਰ ਦੇ ਵੀ ਦੋ ਤਿੰਨ ਟੋਟੇ ਹੋ ਗਏ। ਆਹ ਜਿਹੜੀ ਸਿੱਧੀ ਹੁੰਦੀ ਹੈ ਵਿੰਗੀ ਹੋਈ ਪਈ ਹਜੇ, ਵਿੱਚ ਇਹਦੇ ਕੋਈ ਐ ਨਹੀਂ ਪਤਾ ਨੁਕਸ ਪੈ ਗਿਆ ਹੋਵੇ, ਕਿਉਂਕਿ ਬੱਸ 'ਚ ਉਹਨਾਂ ਨੇ ਧਰਤੀ, ਉਹ ਕਹਿੰਦੇ ਵੀ ਰੁੜ ਗਈ ਉੱਥੇ ਜਿਹੜੇ ਧਰਨ ਆਏ ਸੀ ਉਹਨਾਂ ਨੇ, ਕਿਤੇ ਬੰਨੀ ਬੁੰਨੀ ਨਹੀਂ ਹੈਗੀ ਇਹ। ਹਜੇ ਘਰੇ ਗਏ ਨਹੀਂ, ਨੁਕਸਾਨ ਇਹਦਾ ਪਹਿਲਾਂ ਹੀ ਹੋ ਗਿਆ। ਦੇਖੋ ਯਾਰ, ਦੇਖ ਕੇ ਯਾਰ ਮਸ਼ੀਨ ਥੋੜ੍ਹਾ ਜਿਹਾ ਮਨ ਉਦਾਸ ਜ਼ਰੂਰ ਹੋਇਆ, ਕਿਉਂਕਿ ਹਜੇ ਘਰ ਆਪਾਂ ਲੈ ਕੇ ਨਹੀਂ ਗਏ, ਹਜੇ ਬੱਸ 'ਚੋਂ ਸਿੱਧੀ ਲਾਹੀ ਆ। ਤਾਂ ਇਹ ਕਹਿੰਦੇ ਵੀ ਉਹਨਾਂ ਨੇ ਜਦੋਂ ਮਸ਼ੀਨ ਇਹ ਲੱਦੀ ਬੱਸ ਦੇ ਵਿੱਚ ਤਾਂ ਉਹਨਾਂ ਨੇ ਬੰਨੀ ਨਹੀਂ ਕਿਸੇ ਨਾਲ। ਤਾਂ ਜਦੋਂ ਇਹ ਮੋਗੇ ਬੱਸ ਸਟੈਂਡ ਦੇ ਵਿੱਚ ਉੱਥੇ ਖੜ੍ਹਾਈ ਹੋਈ ਕਿਤੇ ਹਨਾ, ਤਾਂ ਰੁੜ ਗਈ, ਕਿਸੇ ਬੰਦੇ ਦਾ ਪੈਰ, ਜਾਣੀ ਕਿ ਪੈਰ ਤੇ ਵੱਜੀ ਇਹ, ਉਹਦਾ ਵੀ ਨੁਕਸਾਨ ਹੋ ਗਿਆ। ਬੱਸ ਵਾਲਾ ਕਹਿੰਦਾ ਵੀ 500 ਰੁਪਈਆ ਦੇ ਕੇ ਖਹਿੜਾ ਛੁਡਾ ਕੇ ਆਇਆ, ਵੀ ਇੱਕ ਜਵਾਕ ਸੀ ਨਾਲ, ਚੱਲ ਬੱਚਾ ਬਚ ਰਿਹਾ, ਵੀ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਆਪਣੇ ਹਜੇ ਘਰੇ ਵੀ ਨਹੀਂ ਗਈ, ਆਪਣਾ ਪਹਿਲਾਂ ਹੀ ਨੁਕਸਾਨ ਹੋ ਗਿਆ। ਪਤਾ ਨਹੀਂ ਕਿਹੋ ਜਿਹੀ ਮਸ਼ੀਨ ਆ ਇਹ। ਬਾਕੀ ਦੇਖਾਂਗੇ ਜਾ ਕੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਜਦੋਂ ਅਸੀਂ ਤੁਹਾਨੂੰ ਰੁਪਈਏ ਪੂਰੇ ਦਿੱਤੇ ਨੇ, ਵੀ ਘੱਟੋ ਘੱਟ ਸਾਨੂੰ ਚੀਜ਼ ਤਾਂ ਹਨਾ ਵਧੀਆ ਪੂਰੀ ਸਹੀ ਤਰੀਕੇ ਨਾਲ ਘਰੇ ਪਹੁੰਚਾਉਣੀ ਸੀ। ਜੇ ਉੱਥੇ ਚੱਲ ਧਰ ਕੇ ਵੀ ਗਏ ਸੀ ਬੱਸ 'ਚ ਤਾਂ ਸਹੀ ਤਰੀਕੇ ਨਾਲ ਧਰ ਜਾਂਦੇ, ਕੋਈ ਐਂ ਵੀ ਪੈਕਿੰਗ ਕਰਕੇ ਧਰ ਜਾਂਦੇ, ਗੱਤੇ 'ਚ ਪੈਕਿੰਗ ਕਰਕੇ ਧਰ ਜਾਂਦੇ, ਜਾਂ ਟਾਇਰ ਸੀ ਖੋਲ੍ਹ ਕੇ ਨਾਲ ਧਰ ਜਾਂਦੇ, ਆਪਾਂ ਆ ਕੇ ਘਰੇ ਪਾ ਲਾਂਦੇ। ਟਾਇਰਾਂ ਦੀ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਇਹਨਾਂ ਦੇ ਵਿੱਚ ਪਿੰਨੀ ਪੈਣੇ ਹੁੰਦੇ ਆ। ਪਤਾ ਨਹੀਂ ਯਾਰ ਕੀ ਸਿਸਟਮ ਹੈ। ਤਾਂ ਆਉਣ ਸਾਰ ਆਪਣੇ ਨਾਲ ਆਹ ਹੋਇਆ 25,000 ਰੁਪਈਆ ਲਾ ਕੇ। ਤਾਂ ਚੱਲਦੇ ਆ ਹੁਣ ਘਰੇ। ਹਾਂ ਵੀ ਚੱਲੇ ਹੁਣ ਆਪਾਂ ਪਿੰਡ, ਤੇ ਬੜਬਰ ਤੋਂ ਇਹ ਮਸ਼ੀਨ ਆਪਾਂ ਲੱਦ ਲਈ ਰੇਹੜੀ ਦੇ ਵਿੱਚ। ਤਾਂ ਇੱਕ ਪ੍ਰੂਫ ਵੀ ਹੈ, ਕਈ ਵਾਰ ਅਗਲਾ ਕਹਿੰਦੇ ਵੀ ਘਰੇ ਜਾ ਕੇ ਤੁਸੀਂ ਤੋੜ ਲਈ ਹੋਊ, ਲਾਹੁਣ ਵੇਲੇ ਤੋੜ ਲਈ ਹੋਊ, ਚਾੜ੍ਹਨ ਵੇਲੇ ਤੋੜ ਲਈ ਹੋਊ ਨਾ, ਐਡੀ ਤਾਂ ਭਾਰੀ ਵੀ ਨਹੀਂ ਹੈਗੀ ਇਹ। ਪਰ ਇਹ ਹੋਇਆ ਬੱਸ 'ਚ ਹੀ ਆ। ਮੈਂ ਪਹਿਲਾਂ ਦੱਸਤਾ ਸੀਗਾ ਫੱਫੜ ਜੀ ਨੂੰ, ਕਿਉਂਕਿ ਉਹਨਾਂ ਰਾਹੀਂ ਮੰਗਾਈ ਆ ਆਪਾਂ ਇਹ। ਮੈਂ ਪਹਿਲਾਂ ਹੀ, ਹਜੇ ਬੱਸ ਆਪਣੇ ਕੋਲੇ ਪਹੁੰਚੀ ਨਹੀਂ ਸੀ, ਕੰਡਕਟਰ ਨੇ ਆਪਾਂ ਨੂੰ ਸੁਨੇਹਾ ਲਾਤਾ ਸੀ, ਕਹਿੰਦਾ ਵੀ ਐਂ ਕਰਕੇ ਟਾਇਰ ਟੁੱਟ ਗਿਆ ਉਹਦਾ। ਤੇ ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨਾਂ ਦਾ ਹਜੇ ਫੋਨ ਨਹੀਂ ਲੱਗਿਆ ਸੀਗਾ। ਤਾਂ ਮੈਂ ਕਿਹਾ ਵੀ ਉਹ ਹਨਾ ਮਸ਼ੀਨ ਲਾਉਣ ਤੋਂ ਪਹਿਲਾਂ ਹੀ ਜੇ ਗੱਲ ਹੋ ਜੇ ਤਾਂ ਉਹਦਾ ਵੱਖਰੀ ਗੱਲ ਹੁੰਦੀ ਆ। ਸੋ ਬਾਕੀ ਦੇਖ ਸਕਦੇ ਹੋ ਮਸ਼ੀਨ ਲੈ ਆਏ ਆਪਾਂ। ਬਾਕੀ ਟਾਇਰ ਦਾ ਹੀ ਆ, ਟਾਇਰ ਤਾਂ ਖੈਰ ਪਾ ਵੀ ਲਵਾਂਗੇ, ਇੱਕ ਪਾਈਪ ਉਹ ਸਿੱਧਾ ਵੀ ਹੋ ਜਾਊਗਾ, ਉਹ ਤਾਂ ਕੋਈ ਵੱਡੀ ਗੱਲ ਨਹੀਂ ਐ। ਵੀ ਮਸ਼ੀਨ ਦੇ ਇਹ ਕਿਹੜਾ ਕੇਨ ਲੱਗਿਆ ਹੁੰਦਾ, ਕੇਨ ਤੇ ਵੀ ਥੋੜ੍ਹਾ ਜਿਹਾ ਸਕ੍ਰੈਚ ਪਿਆ ਗਾ। ਤਾਂ ਜਿਹੜੀ ਇੱਕ ਪਾਈਪ ਜਿਹਾ ਸਿੱਧਾ ਕਰਨ ਵਾਲਾ, ਹੋਰ ਕੁਛ ਨਹੀਂ। ਬਾਕੀ ਮਸ਼ੀਨ ਸਹੀ ਚੱਲੇ, ਬਸ ਇੰਨਾ ਹੀ ਆ। ਚਲੋ ਜਿਹੜਾ ਕੁਛ ਹੋਣਾ ਸੀ ਹੋ ਗਿਆ ਹਨਾ। ਚਾਹੇ ਤੁਸੀਂ ਲਾ ਲਓ ਵੀ ਜਿਹੜੇ ਬੱਸ ਦੇ ਵਿੱਚ ਧਰ ਕੇ ਗਏ ਨੇ ਉਹਨਾਂ ਦੀ ਗਲਤੀ ਲਾ ਲਓ, ਚਾਹੇ ਬੱਸ ਵਾਲਿਆਂ ਦੀ ਗਲਤੀ ਲਾ ਲਓ, ਕਿਸੇ ਦੀ ਵੀ ਲਾ ਸਕਦੇ ਹੋ ਵੀ ਆਪਣੇ ਕੋਲੇ ਆਹ ਹਾਲਤ ਦੇ ਵਿੱਚ ਇਹ ਮਸ਼ੀਨ ਆਈ ਹੈਗੀ ਦੁੱਧ ਵਾਲੀ। ਡਾਲਾ ਖਲਾਈ, ਡਾਲਾ ਖਲਾਈ। ਉਹ ਡਾਲੇ ਨੂੰ ਬਹੁਤ ਲੈ ਕੇ ਆਇਆ ਤੂੰ। ਆ ਜਾ, ਲਾ ਦੇ ਗੱਡੀ ਆਪਣੀ, ਉਰੇ ਲਾ ਦੇ। ਆ ਗਈ ਬਈ, ਹੌਲੀ ਹੌਲੀ। ਪਹਿਲੀ ਤੋੜ ਮਰੋੜ ਦਿੱਤੀ ਇਹਨਾਂ ਨੇ। ਉੱਥੇ ਲਾ ਦੇ, ਇੱਧਰ, ਇੱਧਰ ਨੂੰ, ਇੱਧਰ ਨੂੰ, ਮੇਰੇ ਕਨੀ ਰੱਖ, ਮੇਰੇ ਕਨੀ। ਹੁਣ ਪਰਾਂ ਮੋੜ ਦੇ। ਬਸ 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 ਬਸ। ਆ ਗਈ ਬਈ, ਘਰੇ ਲੈ ਆਂਦੀ ਮਸ਼ੀਨ ਆਪਾਂ।
ਇਹਦਾ ਚਾਹੇ ਦੇਣੇ ਪੈਂਦੇ ਨੇ ਬਈ, 10 ਰੁਪਏ ਦੇ ਦੇ ਚਾਹੇ।
ਤੈਨੂੰ ਜਾਂਦਾ ਹੋਇਆ ਵੀ ਦੇਖ ਹਨਾ, ਡਾਲਾ ਖਲਾਈ ਕਰਾ ਕੇ ਲੈ ਕੇ ਗਿਆ। ਤੈਨੂੰ ਉੱਥੇ ਆਉਂਦਾ ਹੋਇਆ ਵੀ ਤੈਨੂੰ ਜੂਸ ਪਿਆ ਕੇ ਲਿਆਇਆ। ਹਜੇ ਡਾਲਾ ਖਲਾਈ ਅੜੀ ਪਈ ਐ।
ਚੱਲ ਫਿਰ ਹੁਣ ਕਿਹਦਾ ਘਰ ਉਹ ਇਹਦਾ ਕਿਰਾਂ ਤਾਂ ਤੇਰੇ ਅੰਦਰ ਹੁਣ ਬਾੜਾ ਮੇਰੇ ਦੇਖ ਸਾਰਾ ਕੁਝ ਕਰਿਆ ਹੋਇਆ।
ਆਹ ਦੇਖ ਲੈ, ਤੋੜ ਮਰੋੜ ਦਿੱਤਾ, ਸਕ੍ਰੈਚ ਪਾ ਤੇ ਇਹਦੇ।
ਇਹਦਾ ਪੁੰਨ ਇਹਦਾ ਕਿਆ ਉਹ ਹੁੰਦਾ, ਲਾਗ ਹੁੰਦਾ, ਮਾੜਾ ਮੋਟਾ ਦੇਣਾ ਚਾਹੀਦਾ।
ਹਾਂ, ਕਿੰਨੇ ਦੇਵਾਂ ਫਿਰ?
ਦੇਣਾ ਚਾਹੀਦਾ ਬਈ ਇਹ ਤਾਂ ਲਾਗ। ਜਿਹੜੇ ਮਰਜ਼ੀ ਦੇ ਦੇ, ਐਂ ਕੋਈ ਆਪਾਂ ਨੂੰ ਉਹ ਨਹੀਂਗਾ ਵੀ ਆਪਾਂ ਨੂੰ 500 ਹੀ ਦੇਣਾ ਤਾਂ।
ਹਾਂ, ਅੱਛਾ, 500 ਭਾਲਦਾ ਤੂੰ? ਤੈਨੂੰ ਤਾਂ ਉਹਦਾ ਟਿਕਟ ਵਾਲੇ ਨੇ ਲੈਤਾ।
ਨਾ ਨਾ, ਇਹ ਨਹੀਂ, ਉਹਦਾ ਤੇਰੀ ਇੱਛਾ ਹੈਗੀ ਵੀ ਚਾਹੇ 100 ਦੇ ਦੇ ਚਾਹੇ 50 ਦੇ ਦੇ, ਉਹ ਤੇਰੀ ਇੱਛਾ। ਹਾਂ, ਇਹਦਾ ਮਾਣ ਹੀ ਹੁੰਦਾ ਲੈ, ਇਹ ਮਾਣ ਹੀ ਹੁੰਦਾ ਵੀ ਹਾਂ।
ਖੁਸ਼ ਹੈ?
ਆ ਫਿਰ ਆਹ ਦੇਖ ਲੈ, ਇਹ ਵੀ ਇੱਕ ਚੀਜ਼ ਹੀ ਹੈ ਜਗ੍ਹਾ।
ਇਹਦੇ ਬਈ ਇੱਥੇ ਵੀ ਸਕ੍ਰੈਚ ਪੈ ਗਿਆ ਤੇ ਆਹ ਇਹ ਸਲੋਟ ਵੀ ਡਿੱਗਿਆ ਹੋਇਆ। ਅਰੇ ਆਹ ਵੀ ਟੁੱਟ ਗਿਆ ਇਹਦਾ।
ਆ ਮੁੱਠਾ ਹੈ ਮੁੱਠ।
ਚਲੋ ਇਹ ਤਾਂ ਕੋਈ ਵੱਡੀ ਗੱਲ ਨਹੀਂ। ਨੁਕਸਾਨ ਖਾਸਾ ਹੋਇਆ ਜੇ ਦੇਖਿਆ ਜਾਵੇ, ਜੇ ਬਰੀਕੀ 'ਚ ਦੇਖੀਏ ਆਪਾਂ, ਸਕ੍ਰੈਚ ਸਕਰੂਚ ਵਾਹਵਾ ਪਏ ਨੇ। ਤਾਂ ਅੱਛਾ, ਇਹਦੇ ਵਿੱਚ ਆ ਸਾਰਾ ਸਮਾਨ ਬਈ।
ਹੂੰ।
ਢੱਕਣ ਦੇ ਖੜ ਜਾ। ਆ ਢੱਕਣ ਕੱਢੀ ਮਾਰੇ, ਕੱਲਾ ਢੱਕਣ ਖੜ ਜਾ। ਆ ਕੀ ਆ ਓਏ? ਅੱਛਾ, ਆਹ ਤਾਂ ਉਹ ਨੇ ਜਿਹੜੇ ਉਹ ਚੜ੍ਹਦੇ ਹੁੰਦੇ ਨੇ।
ਹੂੰ।
ਆਹ ਕੀ ਆ ਬਈ? ਇਹ ਪੰਪ ਓਏ ਲਾ ਚਾਰੇ ਇਹਦੇ ਆ ਗਏ ਤੇ ਆਹ ਪਾਈਪਾਂ ਆ ਗਈਆਂ ਨਾਲ।
ਇਹ ਉਹਦੇ ਤੇ। ਆ ਮਸ਼ੀਨ
ਸਮਾਨ ਸਾਰਾ ਵਿੱਚ ਦਿੱਤਾ ਹੋਇਆ ਇਹਨਾਂ ਦਾ।
ਆ,
ਤੇ ਆਹ ਮਸ਼ੀਨ ਤੇ ਜੜੀ ਜਾਊ। ਆਹ ਕੀ ਆ?
ਇਹ ਵੀ ਲੱਗਦੀ ਹੁੰਦੀ ਇੱਥੇ ਇਹ ਮਸ਼ੀਨ।
ਹਾਂ, ਇਹਦੇ ਵਿੱਚ ਵੀ ਪਾਈਪ ਪੈਂਦਾ ਹੁੰਦਾ, ਇਹ ਮਸ਼ੀਨ ਤੇ ਲੱਗਦਾ ਇਹ। ਤਾਂ ਹੁਣ ਆਪਾਂ ਇਹਦਾ ਸਾਰਾ ਦੇਖ ਕੇ ਓਕੇ ਦੀ ਰਿਪੋਰਟ ਕਰਕੇ, ਵੈਸੇ ਆਹ ਨਹੀਂ ਡਿੱਗੀ ਹੋਈ, ਚੱਲ ਇਹ ਬਚ ਗਈ ਹੈ ਨਾ
ਹੂੰ।
ਬਸ। ਤੇ ਪਾਲੀ ਇਹਦੀ ਹੁਣ ਓਪਨਿੰਗ ਕਰ ਰਿਹਾ ਮਸ਼ੀਨ ਦੀ, ਦੇਖ ਕੇ ਪੱਟੀ ਕਿਤੇ ਤਾਰ ਤੂਰੀ ਖਿੱਚਦੇ ਕੋਈ ਆਏ ਨਾ, ਐ ਤਾਂ ਕਾਗਜ਼ ਬਾਹਲੇ ਖਿੰਡਣਗੇ। ਪਾਲੀ, ਇਹਨੂੰ ਪਿਆਰ ਨਾਲ ਖੋਲ ਜਿਵੇਂ ਕੋਈ ਲਾਉਂਦੇ ਹੁੰਦੇ ਨੇ। ਹਾਂ, ਹਾਏ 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 ਹਾਏ, ਖਿੱਚ। ਆਹਾ ਹਾ ਹਾ, ਕੱਲੇ ਟਾਇਰਾਂ ਦਾ।
ਤਾਂ ਆਪਾਂ ਨੂੰ ਥੋੜਾ ਜਿਹਾ ਦੁੱਖ ਜਿਹਾ ਹੋ ਗਿਆ, ਢੋਲੀ ਦੇ ਵੀ ਸਕ੍ਰੈਚ ਜਿਹੇ ਪੈ ਗਏ। ਬਾਕੀ ਫਿਲਹਾਲ ਠੀਕ ਆ ਯਾਰ, ਬੰਦੇ ਦੇ ਚੋਣ ਨਾਲ ਤਾਂ ਠੀਕ ਹੀ ਆ, ਜਿੰਨਾ ਕਿ ਜ਼ੋਰ ਚੋਣ ਤੇ ਲੱਗਦਾ ਹੈ।
ਆ ਵੀ ਟੁੱਟ ਗਿਆ ਬਈ। ਆ ਦੇ ਇੱਥੇ ਸਕ੍ਰੈਚ ਵੱਜੇ ਹੋਏ ਨੇਗੇ। ਆ ਵੀ
ਟੁੱਟ ਗਿਆ, ਚੱਲ ਕੋਈ ਗੱਲ ਨਹੀਂ।
ਅੱਧੀ ਤਾਂ ਮੈਂ ਰਾਤ
ਹੈਂ,
ਅੱਧੀ ਤਾਂ ਮੈਂ ਰਾਤ।
ਇਹ ਰਾਹ 'ਚ ਹੀ ਤੋੜ।
ਸਿੱਧੀ ਤਾਂ ਨਾ। ਚੱਲ ਦੇਖਦੇ ਆਪਾਂ ਵੀ ਕਿਹੜੀ ਸਿਸਟਮ ਕਿਵੇਂ ਹੋਊਗਾ ਇਹ। ਤੇਰਾ ਖੋਲ। ਇਹ ਵੀ ਟੁੱਟਿਆ ਲੱਗਦਾ ਯਾਰ। ਖੜ ਜਾ, ਹੁਣ ਦੇਖਦੇ ਆਪਾਂ ਵੀ ਕਿਹੜੀ ਚੀਜ਼।
ਹਾਂਜੀ, ਇੱਕ ਆਹ ਦੇਖ ਲਓ, ਇਹ ਬੱਸ ਦੇ ਵਿੱਚ ਆਈ ਆ ਤੇ ਥੋੜੀ ਜਿਹੀ ਆਪਣੇ ਕੋਲ ਜ਼ਿਆਦਾ ਨੁਕਸਾਨ ਹੋ ਗਿਆ ਇਹਦਾ। ਇੱਕ ਜਿਹੜਾ ਆਹ ਹੈਗਾ, ਇਹਦੇ ਦੋ ਕੜੇ ਲੱਗੇ ਹੁੰਦੇ ਨੇ, ਚੱਲ ਇਹਦਾ ਵੈਲਡ ਹੀ ਕਰਨਾ। ਇਹ ਤਾਂ ਨੌਰ ਖੜੀ ਆ, ਤਾਂ ਚਲੋ ਇਹਦੇ ਵੈਲਡ ਹੋ ਜਾਊਗਾ। ਇਹ ਵੀ ਟੁੱਟਿਆ ਪਿਆ ਸੀਗਾ ਤੇ ਇੱਕ ਆਹ ਚੀਜ਼ ਟੁੱਟ ਗਈ, ਇਹਦੀਆਂ ਚੂੜੀਆਂ ਨੇ ਜਿਹੜੀਆਂ ਵਿੱਚ ਇਹਦੇ, ਇਹ ਪਾਈਪ ਵਿੱਚ ਟੁੱਟਿਆ ਪਿਆ।
ਆ ਵਿੱਚ ਹੀ ਰਹਿ
ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਥੋਂ ਕਿਸੇ ਹਿਸਾਬ ਨਾਲ ਸੈੱਟ ਨਹੀਂ ਆਇਆ। ਤਾਂ ਆਹ ਦੇਖੋ, ਜਿਹੜੀਆਂ ਆਹ ਚੀਜ਼ ਇੱਥੇ ਲੱਗੀ ਹੁੰਦੀ ਆ, ਇਹਦੀ ਆਹ ਚੂੜੀ ਟੁੱਟੀ ਪਈ ਆ, ਦੇਖੋ ਵਿੱਚ ਹੀ ਟੁੱਟ ਗਿਆ ਪਾਈਪ ਜੀ ਇਹ। ਤੇ ਇੱਕ ਜਿਹੜਾ ਕੈਨ ਆ, ਕੇਨ ਤੇ ਸਾਰੇ ਸਕ੍ਰੈਚ ਪਏ ਪਏ ਨੇ ਆਲੇ ਦੁਆਲੇ, ਤੇ ਕੇਨ ਇਹਦੇ ਵਿੱਚ ਵੀ ਐਡਜਸਟ ਨਹੀਂ ਹੁੰਦਾ ਕਿਉਂਕਿ ਪੱਤੀਆਂ ਸਿੱਧੀਆਂ ਕਰਨੀਆਂ ਪੈਣਗੀਆਂ। ਤੇ ਆਹ ਟਾਇਰ ਵੀ ਤੁਸੀਂ ਦੇਖ ਸਕਦੇ ਹੋ, ਆਹ ਟਾਇਰ ਵੀ ਟੁੱਟੇ ਪਏ ਨੇ। ਆਹ ਸਾਰਾ ਸਿਸਟਮ ਵਿੰਗਾ ਟੇਢਾ ਹੋਇਆ ਪਿਆ ਹੈਗਾ। ਤੇ ਆਹ ਵੀ ਸ਼ਾਇਦ ਹਜੇ ਅਸੀਂ ਚਲਾ ਕੇ ਨਹੀਂ ਦੇਖਿਆ ਵੀ ਕਿੱਦਾਂ ਹੋਊਗਾ। ਤੇ ਬਾਕੀ ਆਹ ਚੀਜ਼ਾਂ ਨੇ, ਕਿਉਂਕਿ ਹੁਣ ਇਹ ਚਾਲੂ ਨਹੀਂ ਹੋ ਸਕਦੀ। ਇੱਕ ਤਾਂ ਕੇਨ ਨਹੀਂ ਇਹ ਤੇ ਵਿੱਚ ਜੜਦਾ, ਇੱਕ ਟਾਇਰ ਟੂਰ ਟੁੱਟੇ ਪਏ ਨੇ, ਪਾਈਪ ਸਾਰੇ ਵਿੰਗੇ ਹੋਏ ਪਏ ਨੇ। ਜਿਹੜੀ ਮੇਨ ਪ੍ਰੋਬਲਮ ਆਈ ਆ, ਮੇਨ ਪ੍ਰੋਬਲਮ ਇਹਦੀ ਆਈ ਆ। ਇਹ ਤੋਂ ਬਿਨਾਂ ਤਾਂ ਸ਼ਾਇਦ ਨਹੀਂ ਚੱਲੇ, ਕਿਉਂਕਿ ਇਹਦਾ ਪਾਈਪ ਆ ਜਿਹੜਾ ਵਿੱਚ ਟੁੱਟਿਆ ਪਿਆ। ਤਾਂ ਸਕ੍ਰੈਚ ਇਹਦੇ ਮੋਟਰ ਤੇ ਵੀ ਪੈ ਗਏ, ਆਹ ਦੇਖ ਲਓ, ਇੱਧਰ ਵੀ ਪਏ ਪਏ ਨੇ, ਇਹਤੇ ਵੀ ਪਏ ਪਏ ਨੇ, ਆਹ ਉਰੇ ਵੀ ਪਏ ਪਏ ਨੇ, ਸਾਰੇ ਕਿਤੇ ਸਕ੍ਰੈਚ ਹੀ ਸਕ੍ਰੈਚ ਤੁਹਾਨੂੰ ਮਿਲਣਗੇ। ਇਹ ਬੁਰੇ ਤਰੀਕੇ ਨਾਲ ਡਿੱਗੀ ਹੋਈ ਆ ਬੱਸ ਦੇ ਵਿੱਚ। ਆਹ ਦੇਖੋ, ਤਾਂ ਤੁਹਾਨੂੰ ਕੇਨ ਦਿਖਾਉਂਦੇ, ਕੇਨ ਘੁਮਾ ਕੇ ਦਿਖਾਈ ਪਾਲੀ, ਕੇਨ ਘੁਮਾ ਦੇ ਹੌਲੀ ਹੌਲੀ। ਆਹ ਦੇਖੋ, ਆਹ ਦੇਖੋ, ਆਹ ਸਾਰੇ ਸਕ੍ਰੈਚ ਹੀ ਪਏ ਹੋਏ ਨੇ। ਆਹ ਦੇਖ ਸਕਦੇ ਹੋ, ਇਹ ਵੀ ਸਕ੍ਰੈਚ ਪਏ ਹੋਏ ਨੇ।
ਅੱਛਾ ਬਾਹਰ।
ਹਾਂ, ਆਹ ਚਿੱਬਾ ਵੀ ਹੋਇਆ ਪਿਆ। ਤੇ ਬਾਕੀ ਹਜੇ ਆਹ ਚੀਜ਼ਾਂ ਅਸੀਂ ਛੇੜ ਕੇ ਦੇਖੀਆਂ ਨਹੀਂ, ਕਿਉਂਕਿ ਇਹ ਤਾਂ ਕੇਨ ਦੇ ਵਿੱਚ ਤੀ, ਇਹਨਾਂ ਦਾ ਕੋਈ ਨੁਕਸਾਨ ਹੋਇਆ ਵੀ ਨਹੀਂ ਹੋਣਾ, ਇਹ ਤਾਂ ਸਾਰੀਆਂ ਵਿੱਚ ਸੀ। ਜਿਹੜੀਆਂ ਚੀਜ਼ਾਂ ਬਾਹਰੇ ਸੀ ਉਹ ਵਿੰਗੀਆਂ ਜ਼ਰੂਰ ਹੋ ਗਈਆਂ, ਟੁੱਟੀਆਂ ਵੀ ਪਈਆਂ ਨੇ। ਤਾਂ ਇਹ ਚੀਜ਼ ਨੂੰ ਮਾੜਾ ਜਿਹਾ ਧਿਆਨ 'ਚ ਰੱਖਿਓ, ਤਾਂ ਤੁਹਾਨੂੰ ਵੀਡੀਓ ਸੈਂਡ ਕਰਦੇ ਹਾਂ ਅਸੀਂ, ਗੌਰ ਨਾਲ ਚੈੱਕ ਕਰਿਓ। ਤੇ ਆ ਵੀ ਮੁੱਠਾ ਮੁੱਠਾ ਜਿਹਾ ਸਾਰਾ ਵਿੱਚੋਂ ਦੇਖ ਸਕਦੇ ਹੋ ਤੁਸੀਂ ਆਹ ਦੇ।
ਵੈਸੇ ਸਾਡੇ ਕੰਮ ਦੀ ਹੈ ਨਹੀਂ ਹੁਣ ਇਸ ਟਾਈਮ। ਪੈਟੀ ਬਣਦੀ ਆ ਵੀ ਆਪਣੀ ਨਿਊਡਲ ਵਾਲੀ। ਤਾਂ ਇੱਧਰ ਗੋਲ ਗੱਪਿਆਂ ਵਾਲੇ, ਆਈਸਕ੍ਰੀਮ ਵਾਲੇ, ਇੱਧਰ ਵੀ ਗੋਲ ਗੱਪਾ, ਉਧਰ ਬੜੀਆਂ, ਮੋਮੋਜ਼, ਸਪਰਿੰਗ ਰੋਲ, ਸੋਇਆ ਬੜੀਆਂ, ਮੋਮੋਜ਼, ਇੱਧਰ ਇਹ ਚੀਜ਼ਾਂ ਹੈਗੀਆਂ ਨੇ। ਤਾਂ ਖੜਾ ਆਪਣਾ ਝੋਟ। ਤਾਂ ਇੱਥੇ ਪੂਰੀ ਹੱਬ ਬਣੀ ਹੋਈ ਹੈ ਆਪਣੇ ਪਿੰਡ ਦੀ, ਤਾਂ ਤੁਸੀਂ ਦੇਖ ਸਕਦੇ ਹੋ। ਉਧਰ ਜੂਸ ਬਾਰ ਹੈਗਾ, ਜੇ ਜੂਸ ਵਗੈਰਾ ਲੈਣਾ ਤੁਸੀਂ ਉਧਰ ਤੁਹਾਨੂੰ ਉਹ ਮਿਲ ਜੂਗਾ। ਸਬਜ਼ੀ ਵਗੈਰਾ ਲੈਣੀ ਆ, ਗੋਲ ਗੱਪੇ, ਟਿੱਕੀ, ਜੋ ਵੀ ਤੁਹਾਨੂੰ ਚਾਹੀਦਾ ਤਾਂ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਤੁਹਾਨੂੰ ਹਾਜ਼ਰ ਹੋਊ, ਮਿਲੂਗਾ। ਤਾਂ ਆਪਾਂ ਪੈਟੀ ਪਹਿਲੇ ਦਿਨ ਨਿਊਡਲ ਵਾਲੀ ਖਾ ਰਹੇ ਹਾਂ। ਆਪਾਂ ਅੱਗੇ ਖੇਤ, ਇੱਥੇ ਆਪਣਾ 5 ਕਿੱਲਿਆਂ ਦੇ ਵਿੱਚ ਕੰਪਿਊਟਰ ਕਰਾਹ ਲੱਗਿਆ ਹੋਇਆ, ਤਾਂ ਉਹ ਰਮਾ ਕੇ ਦੇਖਦੇ ਆਂ ਵੀ ਬਾਣ ਇੱਕੋ ਜਿਹੀ ਹੈ, ਵੀ ਕੋਈ ਉੱਚਾ ਨੀਵਾਂ ਤਾਂ ਨਹੀਂ ਹੈਗਾ। ਪਰ ਹੁਣ ਨੂੰ ਰਮਣਾ ਚਾਹੀਦਾ ਸੀ, ਹਜੇ ਰਮਿਆ ਨਹੀਂ ਹੈਗਾ। ਦੇਖੋ ਤਾਂ ਸਾਰਾ ਇੱਕੋ ਜਿਹਾ ਹੋਇਆ ਪਿਆ, ਐਂ ਲੱਗਦਾ ਜਿਵੇਂ ਦਰਿਆ ਖੜਾ ਹੁੰਦਾ। ਉਹ ਪਰਲੇ 2 ਕਿੱਲਿਆਂ 'ਚ ਵੀ ਰਮਾਉਣਾ ਆਪਾਂ। ਤਾਂ ਦੇਖੋ ਇਧਰੋਂ ਵੀ ਛੱਡਣ ਵਾਲੀ ਸੀ ਇੱਕ, ਫਿਰ ਛੇਤੀ ਰਮ ਜਾਂਦਾ। ਆਹ ਖੂੰਜਾ ਰਹਿ ਗਿਆ ਇਕੱਲਾ, ਬਾਕੀ ਆ ਸਾਰਾ ਰਮ ਗਿਆ। ਤਾਂ ਖੂੰਜਾ ਵੀ ਦੇਖੋ ਕਿੰਨੇ ਕੁ ਟਾਈਮ ਦੇ ਵਿੱਚ ਰਮੂਗਾ, ਤੇ ਇਹਦਾ ਕੋਈ ਆਈਡੀਆ ਹੋਊਗਾ ਵੀ ਘੰਟਾ ਤਾਂ ਲੱਗੀ ਜਾਊ ਹਜੇ ਇਹਨੂੰ, ਕਿਉਂਕਿ ਥਾਂ ਵਾਹਵਾ ਪਿਆ। ਇੱਧਰ ਤਾਂ ਪੂਰਾ ਭਰ ਗਿਆ, ਤਾਂ ਇਹਦੇ ਵਿੱਚ ਵੀ ਪਊਗਾ, ਕਿਉਂਕਿ ਕੱਲ ਹਨੇਰੀ ਕਰਕੇ ਲਾਈਟ ਨਹੀਂ ਨਾ ਆਈ, ਤਾਂ ਕਰਕੇ ਅੱਜ ਲਾਈਟ ਸੁਨੇਹਾ ਆ ਗਈ, ਰਾਤ ਆ ਗਈ, ਤਾਂ ਕੁਛ ਇਦਾਂ ਦੇ ਹਿਸਾਬ ਨਾਲ ਲਾਈਟ ਜੀ ਚੱਲੀ ਆ। ਆਹ ਨੱਕੇ ਤੋਂ ਪਾਣੀ ਪੈਂਦਾ ਬਾਈ, ਆਹ ਦੇ। ਉਹ ਇਹ ਵਾਹਣ ਦਾ ਨਜ਼ਾਰਾ ਇੱਕ ਹੋਰ ਹੈ। ਇਹ ਜਿਵੇਂ 10.25 ਕਿੱਲੇ ਨੇ, 4 ਕਿੱਲੇ ਆ ਨੇ, 1.5 ਕਿੱਲਾ ਉਹ ਸੀ, 1.5 ਕਿੱਲਾ ਉਹ ਸੀਗਾ, ਤੇ 3.25, 3.5 ਕਿੱਲੇ ਉਧਰ ਨੇ। ਵਾਹਣ ਸਾਰਾ ਇਕੱਠਾ ਗਾ। ਇਹਦਾ ਇਹ ਨਜ਼ਾਰਾ ਵੀ ਜਿੰਨਾ ਵੀ ਵਾਹਣ ਹੈ ਸਾਰੇ ਦੇ ਵਿੱਚ ਪਾਈਪ ਦੱਬੇ ਹੋਏ ਨੇ, ਖਾਲ ਜਮਾ ਵੀ ਨਹੀਂ ਖੜਨਾ। ਹੁਣ ਵੀ ਆਹ ਖੂੰਜੇ ਨੂੰ ਨਾ ਘੰਟਾ ਡੇਢ ਘੰਟਾ ਲੱਗੂਗਾ, ਤਾਂ ਆਪਾਂ ਹੁਣ ਟਾਈਮ ਦੇਖ ਲਿਆ, ਤਾਂ ਘੰਟੇ ਡੇਢ ਘੰਟੇ ਬਾਅਦ ਆਵਾਂਗੇ। ਹੋ ਖੜੀ ਆ ਸਕੂਟੀ ਆਪਣੀ, ਹੁਣ ਚੱਲਦੇ ਆ ਪਿੰਡ ਨੂੰ। 11 ਵਜੇ ਆਏ ਆ ਵੀ ਆਪਾਂ ਖੇਤ, 11 ਵਜੇ ਸਾਰਾ ਭਰ ਗਿਆ। ਆਪਾਂ 9:45 10 ਵਜੇ ਗਏ ਸੀ। ਟੀਚਾ ਸੀ ਆਪਣਾ, ਆਈਡੀਆ ਸੀਗਾ ਵੀ 11 ਕੁ ਵਜੇ ਨੂੰ, 11:15 ਵਜੇ ਨੂੰ ਇਹ ਭਰ ਜੂਗਾ, ਤਾਂ ਗੱਲ ਉਹੀ ਹੋਈ। 11:10 ਤੇ ਇਹਦਾ ਢੱਕਣ ਲਾਤਾ ਆਪਾਂ, ਇੱਧਰਲਾ ਖੋਲਤਾ। ਤਾਂ ਹੁਣ ਚੱਲਣਾ, ਦੇਖਦੇ ਹਾਂ ਕਿੰਨੇ ਕੁ ਟਾਈਮ ਚ ਰਮੂ ਇਹ।